ਦੇਖੋ ਇਸ ਤਰ੍ਹਾਂ ਆ ਕਿ ਬਹੁਤ ਅਫਸੋਸ ਤੇ ਬੜੇ ਰੰਜ ਦਾ ਮਾਹੌਲ ਆ ਇਹਦੇ ਰਣਜੋਤ ਸਿੰਘ ਦੇ ਘਰ ਮੈਂ ਵਿਜ਼ਿਟ ਕੀਤਾ ਵਾ ਇੰਨਾ ਤਸ਼ੱਦਦ ਇੰਨੀ ਹਿਊਮਨ ਰਾਈਟਸ ਗ੍ਰੋਸ ਵਾਇਲੇਸ਼ਨ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਭਗਵੰਤ ਮਾਨ ਕੇਜਰੀਵਾਲ ਹੁਣਾਂ ਨੇ ਪੁਲਿਸ ਨੂੰ ਇੰਨੀ ਕੁ ਖੁੱਲ ਦੇ ਦਿੱਤੀ ਆ ਇੰਨਾ ਜ਼ਿਆਦਾ ਉਹਨਾਂ ਨੂੰ ਪਿੱਛੋਂ ਹੁਕਮ ਦੇ ਰਹੇ ਨੇ ਨਜਾਇਜ਼ ਕਿ ਅੱਜ ਜੋ ਰੰਜੋਤ ਦੇ ਨਾਲ ਹੋਇਆ ਉਹ ਇੱਕ ਐਕਸਟ੍ਰੀਮ ਪੁਲਿਸ ਪ੍ਰੋਟੈਲਿਟੀ ਦਾ ਇੱਕ ਸਬੂਤ ਆ ਆ ਫੋਟੋਆਂ ਮੇਰੇ ਕੋਲ ਜੇ ਦਿਖਾਉਂਗੇ ਤੁਸੀਂ ਦੇਖੋ ਕੋਈ ਹੈ ਗੱਲ ਜੀ ਆ ਹੈ ਦੇਖੋ ਜਰਾ ਆ ਪਲੇ ਕਰਿਓ ਉਹਨੂੰ ਉੱਤੇ ਨੂੰ ਕਿੱਧਰ ਨੂੰ ਜਾਣਾ ਆ ਦੇਖੋ ਤੁਸੀਂ ਫੋਟੋਆਂ ਕੀਤਾ ਕੀ ਇਸ ਮੁੰਡੇ ਨਾਲ ਦੱਸਿ ਅਗਰੇ ਆ ਕੇ ਜਾ ਰਹੇ ਆ ਜੀ ਨੋ ਚਾਹੇ ਜਾ ਰਹੇ ਨੋ ਨੋਚ ਦਿੱਤੇ ਨੇ ਉਹਦੇ ਪ੍ਰਾਈਵੇਟ ਪਾਰਟਸ ਦੇ ਵਿੱਚ ਅ ਬੱਦ ਫੈਲੀਆਂ ਮਤਲਬ ਜੋ ਕਰ ਸਕਦੇ ਸੀਗੇ ਉਹਨੂੰ ਟੌਰਚਰ ਔਰ ਸਾਰਾ ਜਿਸਮ ਉਹਦਾ ਨੀਲਾ ਕੀਤਾ ਪਿਆ ਵਾ ਇਹ ਤਾਂ ਉਹਦੀ ਕਿਸਮਤ ਕਹਿ ਲੋ ਕਿ ਉਹ ਮਰਨੋਂ ਬਚ ਗਿਆ ਵਾ ਸੋ ਮੇਰਾ ਮਤਲਬ ਕਿ ਅੱਜ ਪੰਜਾਬ ਦੇ ਵਿੱਚ ਜਿਹੜਾ ਮੈਂ ਅਕਸਰ ਕਹਿ ਰਿਹਾ ਹਾਂ ਨਾ ਅੱਜ ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਭਗਵਾਨ ਪਾਤਸ਼ਾਹ ਤੇ ਕੇਜਰੀਵੜ ਇਹਨਾਂ ਦੀ ਸਾਰੀ ਰਾਜਨੀਤੀ ਪੰਜਾਬ ਪੁਲਿਸ ਦੇ ਥ्रू ਚੱਲਦੀ ਹੈ ਆਪਣੇ ਵਿਰੋਧੀਆਂ ਤੇ ਝੂਠੇ ਪਰਚੇ ਕਰਨ ਤੋਂ ਲੈ ਕੇ ਜੇ ਕੋਈ ਕੋਈ ਵੀ ਕਾਰਕੁਨ ਐਕਟਿਵਿਸਟ ਚਾਹੇ ਉਹ ਆਰਟੀਆਈ ਦਾ ਵਾਅ ਚਾਹੇ ਕੋਈ ਹੋਰ ਹਿਊਮਨ ਰਾਈਟਸ ਦਾ ਵਾਅ ਚਾਹੇ ਕੋਈ ਹੋਰ ਸਾਰਿਆਂ ਦੇ ਉੱਤੇ ਝੂਠੇ ਪਰਚੇ ਜਿਹੜਾ ਵੀ ਕੋਈ ਮੀਡੀਆ ਤੋਂ ਇਹ ਹਿੰਮਤ ਕਰਦਾ ਇਹਨਾਂ ਨੂੰ ਕੋਈ ਸਵਾਲ ਪੁੱਛਣ ਦੀ ਇਹਨਾਂ ਦੀ ਕੋਈ ਇਹਨਾਂ ਦਾ ਕੋਈ ਨੁਕਤਾ ਚੀਨ ਨਹੀਂ ਕਰਨ ਦੀ ਕ੍ਰਿਟਿਸਿਜ਼ਮ ਕਰਨ ਦੀ ਕੋਈ ਡੈਸੈਂਡ ਕਰਨ ਦੀ ਉਹਨਾਂ ਦੇ ਉੱਤੇ ਝੂਠੇ ਪਰਚੇ ਨੇ ਔਰ ਇਸ ਤੋਂ ਇਲਾਵਾ ਸਭ ਤੋਂ ਜ਼ਿਆਦਾ ਜਿਹੜਾ ਭਿਆਨਕ ਗੱਲ ਨਵੀਂ ਚਲਦੀ ਆ ਕੇਜਰੀਵਾਲ ਤੇ ਭਗਵੰਤਪਾਣ ਨੇ ਉਹ ਜਿਹੜਾ ਸਾਡੇ ਪੰਜਾਬ ਦੇ ਵਿੱਚ 80 ਦੇ 90 ਦੇ ਦੌਰ ਦੇ ਵਿੱਚ ਜੋ ਨਸਲਕੁਸ਼ੀ ਹੋਈ ਨਾ ਪੰਜਾਬੀਆਂ ਦੀ ਦੇ ਸਿੱਖ ਨੌਜਵਾਨਾਂ ਦੀ ਉਹਦੀ ਰੈਪਿਟੇਸ਼ਨ ਦੇਖਦੇ ਆ ਸੀ ਜੇ ਵੀ ਕੋਈ ਵੀ ਮਾੜਾ ਮੋਟਾ ਕਰਾਇਮ ਹੁੰਦਾ ਫਰਜ਼ ਕਰੋ ਉਹਦਾ ਸ਼ਾਰਟਕਟ ਲੱਭ ਕੇ ਬੰਦੇ ਚੱਕ ਕੇ ਝੂਠੇ ਪੁਲਿਸ ਮੁਕਾਬਲੇ ਚ ਪਾਉਣੇ ਸ਼ੁਰੂ ਕਰ ਦਿੱਤੇ ਨੇ ਔਰ ਇਹ ਆਪਾਂ ਹੁਣ ਦਾ ਨਹੀਂ ਦੇਖ ਰਹੇ ਪਿਛਲੇ ਅ ਮੇਰੇ ਕੱਲ ਸਾਲ 1.5 ਸਾਲ ਤੋਂ ਪ੍ਰਕਿਰਿਆ ਨਮਿਸ਼ ਚਲਦੀ ਆ ਪਹਿਲਾਂ ਇਹਨਾਂ ਨੇ ਯੁੱਧ ਨਸ਼ੇ ਵਿਰੁੱਧ ਦੇ ਨੂੰ ਲੈ ਕੇ ਲੋਕਾਂ ਦੇ ਘਰ ਟਾਉਣੇ ਸ਼ੁਰੂ ਕੀਤੇ ਔਰ ਫਿਰ ਹੁਣ ਵਾਰ ਅਗੇਂਸਟ ਗੈਂਗਸਟਰਸ ਦੇ ਆਧਾਰ ਬਣਾ ਕੇ ਤੇ ਨੌਜਵਾਨਾਂ ਨੂੰ ਚੱਕ ਚੱਕ ਕੇ ਝੂਠੇ ਪੁਲਿਸ ਮੁਕਾਬਲਿਆਂ ਚ ਮਾਰਿਆ ਜਾ ਰਿਹਾ ਇਹ ਕਿਹੜਾ ਮਾਡਲ ਹੈ ਇਹ ਬੀਜੇਪੀ ਦਾ ਯੋਗੀ ਮਾਡਲ ਹੈ ਉੱਤਰ ਪ੍ਰਦੇਸ਼ ਦਾ ਆਪਾਂ ਸਾਰਿਆਂ ਨੂੰ ਅੱਛੀ ਤਰ੍ਹਾਂ ਪਤਾ ਵਾ ਇਹਦਾ ਮਤਲਬ ਹੈ ਕਿ ਕੇਜਰੀਵਾਲ ਤੇ ਭਗਵੰਤਪਾਨ ਬੀਜੇਪੀ ਸਟਾਈਲ ਆਫ ਪੋਲਿਟਿਕਸ ਯੋਗੀ ਸਟਾਈਲ ਆਫ ਉੱਤਰ ਪ੍ਰਦੇਸ਼ ਪੋਲਿਟਿਕਸ ਲੋਕਾਂ ਦੇ ਘਰਾਂ ਨੂੰ ਢੋਣਾ ਔਰ ਲੋਕਾਂ ਦੀਆਂ ਜਾਨਾਂ ਲੈ ਲੈਣੀਆਂ ਇਹ ਤਾਂ ਨਿਹਾਇਤ ਨਿਹਾਇਤ ਜਲਮਪੁਰਾਵਾ ਮੈਂ ਕੱਲ ਬੋਲਦਿਆਂ ਵੀ ਕਿਹਾ ਸੀ ਢਾਖੇ ਕਹਿ ਲੱਗਦਾ ਕਿ ਭਗਵੰਤ ਮਾਨ ਵਿੱਚ ਜਿਵੇਂ ਨਾਦਰ ਸ਼ਾਹ ਦੀ ਤੇ ਅਹਿਮਦ ਸ਼ਾਹ ਅਬਦਾਲੀ ਦੀ ਰੂਪ ਉੱੜ ਗਈ ਆ ਜਿਹੜੇ ਕਹਿੰਦੇ ਸੀ ਅਸੀਂ ਅੰਦੋਲਨ ਚੋਂ ਨਿਕਲੇ ਆ ਅਸੀਂ ਆਪ ਜਿਹੜੇ ਲੋਕਾਂ ਦੀ ਹਿਫਾਜ਼ਤ ਕਰਿਆ ਕਰਾਂਗੇ ਲੋਕ ਕੀ ਸਾਨੂੰ ਸਵਾਲ ਪੁੱਛ ਸਕਦੇ ਨੇ ਅੱਜ ਇਸ ਨੌਬਤ ਤੱਕ ਹੰਕਾਰ ਨਾਲ ਭਰ ਗਏ ਨੇ ਕਿ ਅੱਜ ਸਭ ਤੋਂ ਦੁਖਦਾਈ ਗੱਲ ਹੈ ਕਿ ਝੂਠੇ ਪੁਲਿਸ ਮੁਕਾਬਲੇ ਚ ਅਗਰ ਔਰ ਫੋਟੋਆਂ ਦੇਖੋ ਕਿ ਇਹਨਾਂ ਨੇ ਜੇ ਟੰਗੀਆਂ ਦਫ਼ਤਰਾਂ ਚ ਸਹੀ ਭਗਤ ਸਿੰਘ ਜੀ ਦੀ ਔਰ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਡਾ ਸੰਵਿਧਾਨ ਬਣਾਇਆ ਫੋਟੋ ਉਹਨਾਂ ਦੀ ਟੰਗੀਆਂ ਨੇ ਵਿਚਾਰਧਾਰਾ ਲੋਕਾਂ ਨੂੰ ਅੱਖੀਂ ਕਟਾ ਉਹਨਾਂ ਦਾ ਪਾਰੇ ਨੇ ਕੀ ਅੱਜ ਬਾਬਾ ਸਾਹਿਬ ਅੰਬੇਦਕਰ ਅger ਜਿੰਦੇ ਹੁੰਦੇ ਉਹਨਾਂ ਦਾ ਸੰਵਿਧਾਨ ਕਿਤੇ ਲਿਖਿਆ ਹੋਆ ਕਿ ਤੁਸੀਂ ਯੂ ਕੈਨ ਬਾਈਪਾਸ ਦਾ ਕਨਸਟੀਟਿਊਸ਼ਨ ਕਿਲ ਪੀਪਲ ਇਨ ਐਕਸਟਰਾ ਜੁਡੀਸ਼ੀਅਲ ਕਿਲਿੰਗ ਜਾਂ ਕੋਲਡ ਬਲੱਡ ਮਰਡਰਸ ਕਿਤੇ ਲਿਖਿਆ ਕਿਤਾਬ ਦੇ ਵਿੱਚ ਸਿਮਿਲਰ ਜਿਹਾ ਭਗਤ ਸਿੰਘ ਨੇ ਕਦ ਲਈ ਜਾਨ ਦਿੱਤੀ ਇਹੀ ਤਾਂ ਸਾਡੇ ਦੇਸ਼ ਦੇ ਅਤਿਆਚਾਰ ਉਸ ਵਕਤ ਦੇ ਅੰਗਰੇਜ਼ ਤੇ ਬਰਤਾਨੀਆ ਦੀ ਸਰਕਾਰ ਕਰਦੀ ਸੀ ਜ਼ੁਲਮ ਦੇ ਖਿਲਾਫ ਇਹ ਤੋਂ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸੀ ਨਾ ਇਸ ਦੇਸ਼ ਨੂੰ ਆਜ਼ਾਦ ਕਰਾ ਕੇ ਕੀ ਕਰਨਾ ਚਾਹੁੰਦੇ ਸੀਗੇ ਕਿ ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਦਾ ਰਾਜ ਆਵੇ ਸਾਡਾ ਦੇਸ਼ ਕਾਨੂੰਨ ਅਨੁਸਾਰ ਚੱਲੇ ਸਾਡੇ ਤੇ ਕੋਈ ਤਸ਼ੱਦਦ ਨਾ ਕਰੇ ਸਾਡੇ ਤੇ ਕੋਈ ਜ਼ੁਲਮ ਨਾ ਹੋਵੇ ਇੰਨੀ ਗੱਲ ਦੀ ਲੜਾਈ ਸੀ ਨਾ ਤੇ ਹੁਣ ਆਮ ਆਦਮੀ ਪਾਰਟੀ ਨੇ ਉਹਨਾਂ ਦੀਆਂ ਫੋਟੋਆਂ ਦੋਨਾਂ ਦੀਆਂ ਟੰਗ ਕੇ ਉਹਨਾਂ ਦੇ ਨੱਕ ਦੇ ਥੱਲੇ ਅਤਿਆਚਾਰ ਹੋ ਰਿਹਾ ਜੇ ਇਸ ਤਰ੍ਹਾਂ ਹੀ ਕਰਨਾ ਕੇਜਰੀਵਾਲ ਸਾਹਿਬ ਤੇ ਭੋਗਾਂਤਵਾਨ ਨੂੰ ਕਹਿਣਾ ਚਾਹੁੰਦਾ ਫਿਰ ਇੱਕ ਕੰਮ ਕਰੋ ਫਿਰ ਐਲਾਨੀਆਂ ਕਰੋ ਫਿਰ ਐਂ ਕਰੋ ਫਿਰ ਕੋਰਟ ਕਚੈਰੀਆਂ ਪੰਜਾਬ ਦੇ ਵਿੱਚ ਕਰਾਓ ਬੰਦ ਕ੍ਰਿਮੀਨਲ ਜਸਟਿਸ ਸਿਸਟਮ ਦੀ ਸਾਰੀ ਪ੍ਰਣਾਲੀ ਕਰਾਓ ਬੰਦ ਸਰਕਾਰੀ ਕੀ ਜਿਹੜੇ ਤੁਸੀਂ ਸੈਂਕੜਿਆਂ ਦੀ ਤਦਾਦ ਚ ਐਡਵੋਕੇਟ ਜਨਰਲ ਤੋਂ ਲੈ ਕੇ ਪ੍ਰੋਸੀਕਿਊਸ਼ਨ ਲਾਇਰ ਸਟੇਟ ਜ਼ਿਲ੍ਹਿਆਂ ਚ ਰੱਖੇ ਇਹ ਸਾਰੇ ਡਿਸਪੈਂਡ ਕਰੋ ਤੇ ਫਿਰ ਕਹੋ ਕਿ ਪੁਲਿਸ ਨੂੰ ਹੀ ਅਸੀਂ ਅਧਿਕਾਰ ਦਿੱਤਾ ਕਿ ਤੁਸੀਂ ਕਿਸ ਵਿਅਕਤੀ ਨੇ ਕਿਦਾਂ ਦਾ ਜੁਰਮ ਕੀਤਾ ਤੁਸੀਂ ਉਹਨੂੰ ਹਰ ਤਰ੍ਹਾਂ ਦੀ ਸਜ਼ਾ ਦੇ ਸਕਦੇ ਮੌਤ ਦੀ ਸਜ਼ਾ ਵੀ ਪੁਲਿਸ ਨੂੰ ਅਧਿਕਾਰ ਦੇ ਦਿਓ ਲਿਖਤੀ ਹੁਕਮ ਜਾਰੀ ਕਰੋ ਜੇ ਤੁਹਾਡੇ ਚ ਜਾਨ ਹੈ ਤਾਂ ਕਿਉਂਕਿ ਹੋ ਕੀ ਰਿਹਾ ਵਾ ਕਿ فرض ਕਰੋ 1 ਮਿੰਟ ਲਈ 让我们 ਪ੍ਰਿਜ਼ੂਮ ਅਸੀਂ ਮੰਨਦੇ ਹਾਂ ਕਿ ਗੈਂਗਸਟਰਸ ਦਾ ਕਲਚਰ ਬਹੁਤ ਜ਼ਿਆਦਾ ਹੋ ਗਿਆ ਵਾ ਔਰ ਉਹਦੇ ਵਿੱਚ ਲਾਅ ਐਂਡ ਆਰਡਰ ਚ ਵੀ ਇਹ ਬਹੁਤ ਬੁਰੀ ਤਰ੍ਹਾਂ ਆਮ ਆਦਮੀ ਪਾਰਟੀ ਫੇਲ ਹੋਈ ਹੈ ਹੁਣ ਆਪਣੀ ਨਾਕਾਮੀ ਨੂੰ ਲੁਕਾਉਣ ਵਾਸਤੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਇਹ ਸ਼ਾਰਟਕਟ ਲੈ ਕੇ ਲੋਕਾਂ ਦੀ ਸਿੱਧੀ ਜਾਨ ਲੈ ਰਹੇ ਮੈਂ ਕਹਿੰਦਾ 1 ਮਿੰਟ ਵਾਸਤੇ ਆਪਾਂ ਇਹ ਮੰਨ ਕੇ ਚੱਲੀਏ ਕਿ ਅਗਰ 10 ਪੁਲਿਸ ਮੁਕਾਬਲੇ ਹੋਏ ਇੱਕ ਮਿੰਟ ਜਸਟ ਫਾਰ ਦਾ ਸੇਕ ਆਫ ਆਰਗੂਮੈਂਟ ਮੰਨ ਲਓ ਕਿ ਉਹਨਾਂ ਚੋਂ 6 ਜਾਂ 8 ਜੈਨੂਅਨ ਬੰਦੇ ਮਾਰ ਦਿੱਤੇ ਪੁਲਿਸ ਨੇ ਪਰ ਜੇ 1 ਤੇ 2 ਤੇ 3 ਵੀ ਬੇਗੁਨਾ ਮਾਰੇ ਗਏ ਨੇ ਉਹਦਾ ਉਹਦਾ ਹਿਸਾਬ ਕੌਣ ਦੇਊਗਾ ਉਹਨਾਂ ਦੇ ਪਰਿਵਾਰਾਂ ਦੇ ਕੀ ਹਾਲਾਤ ਨੇ ਤੁਸੀਂ ਦੇਖਿਆ ਉਹ ਜਸਪ੍ਰੀਤ ਸਿੰਘ ਇੱਕ ਨੌਜਵਾਨ ਮੁੰਡਾ 22 ਸਾਲ ਦਾ ਕੈਨੇਡਾ ਤੋਂ ਆਇਆ ਕਿਵੇਂ ਪੁਲਿਸ ਨੇ ਉਹਨੂੰ ਬਿਲਕੁਲ ਐਬਸੋਲਿਊਟ ਕਲੋਜ਼ ਰੇਂਜ ਤੋਂ ਔਰ ਕੋਲਡ ਪਲੱਡ ਵਿੱਚ ਉਹਨੂੰ ਮਾਰਿਆ ਇਹ ਉਹੀ ਪੁਲਿਸ ਵਾਲੇ ਆ ਜਿਨ੍ਹਾਂ ਨੇ ਸ਼ਾਮ ਨੂੰ दारू ਪੀ ਕੇ ਜਾ ਕੇ ਕਰਨਲ ਬਾਟ ਦੇ ਪਟਿਆਲੇ ਵਿੱਚ ਤੇ ਉਹਦੇ ਮੁੰਡੇ ਨੂੰ ਕੁੱਟਿਆ ਉਹਨਾਂ ਨੂੰ ਕੌਣ ਹਿਸਾਬ ਦਊ ਜਸਪ੍ਰੀਤ ਦੇ ਪਰਿਵਾਰ ਨੂੰ ਕੌਣ ਹਿਸਾਬ ਦਊਗਾ ਅੱਛਾ ਅਬੋਹਰ ਦੇ ਵਿੱਚ ਇੱਕ ਬਹੁਤ ਵਪਾਰੀ ਵੱਡੇ ਦੀ ਦੀ ਹੱਤਿਆ ਕੀਤੀ ਗਈ ਸਾਡਾ ਅਫਸੋਸ ਹੈ ਸਾਡਾ ਦੁੱਖ ਹੈ ਉਹਨਾਂ ਦੇ ਨਾਲ ਪਰ ਤੁਸੀਂ ਦੋ ਦਲਿਤ ਬੱਚਿਆਂ ਨੂੰ ਪਟਿਆਲੇੋਂ ਚੱਕ ਕੇ ਪਟਿਆਲੇ ਤੇ ਰਾਜਪੁਰੇ ਇੱਥੋਂ ਸਮਾਣੇ ਦੇ ਰਹਿਣ ਵਾਲੇ ਉਹਨਾਂ ਨੂੰ ਅਬੋਹਰ ਵਿੱਚ ਲੈ ਜਾ ਕੇ ਇੱਕ ਐਡੀ ਫਰਜ਼ੀ ਕਹਾਣੀ ਘੜੀ ਕਿ ਜੀ ਅਸੀਂ ਉਹਨਾਂ ਨੂੰ ਵੈਪਨ ਰਿਕਵਰ ਕਰਾਉਣ ਲਈ ਜਾ ਰਹੇ ਸੀਗੇ ਹਥਿਆਰ ਜਿਹੜੇ ਵਰਤੇ ਗਏ ਨੇ ਤੇ ਉਹ ਝਾੜੀਆਂ ਵਿੱਚ ਲੁਕੇ ਹੋਏ ਸੀ ਉਹਨਾਂ ਦੀ ਗੋਲੀ ਨਾਲ ਮਾਰ ਗਏ ਅੱਛਾ ਇਹ ਸਟੈਂਡਰਡਾਈਜ਼ਡ ਪੁਲਿਸ ਦਾ ਝੂਠਾ ਪਿਛਲਾ ਇਹ ਇਨਕਾਊਂਟਰ ਕੀਤਾ ਉਹਦੇ ਵਿੱਚ ਕਹਿ ਰਹੇ ਨੇ ਕਿ ਅਸੀਂ ਉਹਨੂੰ ਬੰਦੇ ਨੂੰ ਲੈ ਕੇ ਜਾ ਰਹੇ ਸਾਡੀ ਕਸਟਡੀ ਚੋਂ ਭੱਜ ਗਿਆ 8 ਘੰਟੇ ਕਾ ਕਸਟਡੀ ਚੋਂ ਭੱਜਿਆ ਰਿਹਾ 8 ਘੰਟੇ ਬਾਅਦ ਅਸਲਾ ਲੈ ਕੇ ਫਿਰ ਸਾਡੇ ਤੇ ਉਹਨਾਂ ਨੇ ਹਮਲਾ ਕੀਤਾ ਅਸੀਂ ਆਪਣੀ ਸੈਲ ਪ੍ਰੋਟੈਕਸ਼ਨ ਵਿੱਚ ਉਹਦੀ ਹੱਤਿਆ ਕਰ ਦਿੱਤੀ 80 ਤੇ 90 ਵਿੱਚ ਕੀ ਹੋਇਆ ਕਿੰਨੇ ਪੁਲਿਸ ਵਾਲਿਆਂ ਨੂੰ ਹਾਈ ਕੋਰਟ ਤੇ ਸੁਪਰੀਮ ਕੋਰਟਾਂ ਨੇ ਸਜ਼ਾ ਦਿੱਤੀ ਹੈ ਹੁਣ ਤਾਜ਼ੀਆਂ ਬਹੁਤ ਸਾਰੇ ਜਿਹੜੇ ਉਹ ਪੁਲਿਸ ਆਫਸਰ ਜ਼ਿਲ੍ਹਾ ਵਿੱਚ ਅੱਜ ਵੀ ਬੰਦ ਨੇ ਇੰਨੀ ਜ਼ਿਆਦਾ ਸੈਂਕੜਿਆਂ ਹਜ਼ਾਰਾਂ ਦੀ ਤਦਾਦ ਵਿੱਚ ਝੂਠੇ ਨਜਾਇਜ਼ ਨੌਜਵਾਨਾਂ ਨੂੰ ਫੜ ਕੇ ਮਾਰ ਦਿੱਤਾ ਇਹ ਉਹੀ ਪਾਲਿਸੀ ਅੱਜ ਭਗਵੰਤ ਮਾਨ ਅਡਾਪਟ ਕਰਕੇ ਤੇ ਪੁਲਿਸ ਦੀ ਪਿੱਠ ਥਾਪੜ ਕੇ ਤੇ ਨੌਜਵਾਨਾਂ ਦੇ ਉੱਤੇ ਹਮਲਾ ਕਰ ਰਿਹਾ ਵਾ ਮੈਂ ਇਸ ਲਈ ਅਸੀਂ ਸਾਡੀ ਪਾਰਟੀ ਸਖਤ ਸਖਤ ਸ਼ਬਦਾਂ ਚ ਨਖੇਦੀ ਕਰਦੀ ਆ ਔਰ ਸਾਡਾ ਲੀਡਰ ਰਾਹੁਲ ਗਾਂਧੀ ਤੁਸੀਂ ਦੇਖ ਰਹੇ ਕਿ ਸਾਰੇ ਦੇਸ਼ ਵਿੱਚ ਪ੍ਰਚਾਰ ਕਰ ਰਿਹਾ ਜਿੱਦਣ ਵੀ ਕਿਤੇ ਪਬਲਿਕ ਇਕੱਠ ਵਿੱਚ ਜਾਂਦਾ ਉਹ ਸੰਵਿਧਾਨ ਦੀ ਕਿਤਾਬ ਨਾਲ ਲੈ ਕੇ ਜਾਂਦਾ ਕਨਸਟੀਟਿਊਸ਼ਨ ਨੂੰ ਅਪਹੋਲਡ ਕਰਨ ਦੀ ਗੱਲ ਕਰ ਰਿਹਾ ਵਾ ਸੋ ਅਸੀਂ ਕਨਸਟੀਟਿਊਸ਼ਨ ਦੇ ਦੇ ਮੁਤਾਬਕ ਚਲਾਉਣ ਦੀ ਦੇ ਵਿੱਚ ਵਿਸ਼ਵਾਸ ਰੱਖਦੇ ਆ ਪਰ ਇਹ ਜਿਹੜੇ ਫਰਜ਼ੀ ਇਨਕਲਾਬੀ ਸੀ ਇਹ ਜਿਹੜੇ ਝੂਠੇ ਬੰਦੇ ਸੀਗੇ ਇਹਨਾਂ ਨੂੰ ਨਾ ਕਿਸੇ ਸੰਵਿਧਾਨ 'ਤੇ ਯਕੀਨ ਨਾ ਕਿਸੇ ਕਾਨੂੰਨ ਦੀ ਪ੍ਰਣਾਲੀ ਵਿੱਚ ਯਕੀਨ ਨਾ ਔਰ ਮੈਂ ਤਾਂ ਇਹੀ ਕਹੂੰਗਾ ਕਿ ਚੀਫ ਜਸਟਿਸ ਆਫ ਇੰਡੀਆ ਤੇ ਚੀਫ ਜਸਟਿਸ ਆਫ ਪੰਜਾਬ ਜਾਨਾ ਹਾਈ ਕੋਰਟ ਨੂੰ ਇਸ ਤਰ੍ਹਾਂ ਦੇ ਜਿੱਦਾਂ ਦੀ ਆ ਬਰੂਟਲ ਬੀਟਿੰਗ ਹੋਈ ਆ ਜੋਤ ਦੀ ਇਹਦੀ ਸੂਵੋ ਮੋਟੋ ਕੌਗਨੀਸੈਂਸ ਲੈਣੀ ਚਾਹੀਦੀ ਆਪੇ ਹੀ ਅਖਬਾਰ ਪੜ ਕੇ ਆ ਸੋਸ਼ਲ ਮੀਡੀਆ ਵਾਚ ਕਰਕੇ ਤੇ ਕਿਉਂਕਿ ਹੁਣ ਪੰਜਾਬ ਦੇ ਨੌਜਵਾਨਾਂ ਦੀ ਜਾਨ ਕੌਣ ਬਚਾਊਗਾ ਕੌਣ ਬਚਾਊਗਾ ਸਰਕਾਰ ਉਹਨਾਂ ਦੀ ਦੋਖੀ ਬਣ ਗਈ ਦੁਸ਼ਮਣ ਬਣ ਗਈ ਪੁਲਿਸ ਉਹਨਾਂ ਨੇ ਆਪਣਾ ਹਥਿਆਰ ਬਣਾ ਲਿਆ ਆ ਆਪੋਜੀਸ਼ਨ ਤੇ ਸਾਰੇ ਜਿਹੜੇ ਬੰਦੇ ਨੇ ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਢਾ ਲਿਆ ਵਾ ਸਾਰਾ ਪੰਜਾਬ ਦਾ ਮੀਡੀਆ ਇੱਕ ਪਾਸੇ ਖਰੀਦ ਖਰੀਦ ਕੇ ਖੜਾ ਕਰ ਲਿਆ ਵਾ ਕੌਣ ਬਚਾਊਗਾ ਨੇ ਤੇ ਚਾਹ ਦੇਰ ਇਜ਼ ਨੋ ਏਜੰਸੀ ਦੇਰ ਇਜ਼ ਨੋ ਅਥਾਰਟੀ ਅਬੋਵ ਦੀ ਗਵਰਨਮੈਂਟ ਆਫ ਪੰਜਾਬ ਜਿਹੜੀ ਇਸ ਤਰ੍ਹਾਂ ਦੇ ਨਾਜਾਇਜ਼ ਜਿਹੜੇ ਕਤਲ ਹੋ ਰਹੇ ਨੇ ਉਹਨਾਂ ਤੋਂ ਬਚਾ ਸਕੇ ਇੱਕੋ ਸਾਡੇ ਕੋਲ ਉਮੀਦ ਆ ਉਹ ਹੈ ਹਾਈ ਕੋਰਟ ਅਤੇ ਸੁਪਰੀਮ ਕੋਰਟ ਆ ਵੰਡਿਆ ਸਿਰਫ ਜੁਡੀਸ਼ਰੀ ਆ ਜਾਂ ਉਹਨਾਂ ਦੇ ਉੱਤੇ ਰੱਬ ਬੈਠਾ ਵਾ ਔਰ ਮੈਂ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੀ ਜੋ ਗਰਜਸ਼ੈਲੀ ਦੇਖਣਾ ਨਾ ਪਿਛਲੇ ਕੁਝ ਸਮੇਂ ਤੋਂ ਇਹ ਮੈਨੂੰ ਹੁਣ ਕਨਫਰਮ ਹੋ ਗਿਆ ਕਿ ਇਹ ਨਾਸਤਿਕ ਬੰਦੇ ਨੇ ਇਹਨਾਂ ਦਾ ਕਿਸੇ ਰੱਬ ਵਿੱਚ ਜਾਂ ਕਿਸੇ ਧਰਮ ਵਿੱਚ ਕੋਈ ਯਕੀਨ ਨਜ਼ਰ ਨਹੀਂ ਆ ਰਿਹਾ ਅਗਰ ਹੁੰਦਾ ਤਾਂ ਫਿਰ ਇਹ ਪੁਲਿਸ ਨੂੰ ਇੱਥੋਂ ਤੱਕ ਦੀ ਲਿਬਰੇਜ ਨਾ ਦਿੰਦੇ ਇੱਥੋਂ ਤੱਕ ਦੀ ਅਥਾਰਟੀ ਨਾ ਦਿੰਦੇ ਕਿ ਜਾ ਕੇ ਬੰਦਿਆਂ ਨੂੰ ਤੁਸੀਂ ਚੱਕ ਕੇ ਮਾਰ ਸਕਦੇ ਹੋ ਔਰ ਜਿਹੜਾ ਹੁਣ ਪਿਛਲਾ ਹਾਲਾਂਕਿ ਅੱਜ ਦਾ ਸਬਜੈਕਟ ਨਹੀਂਗਾ ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਈਵਨ ਗੁਰੂ ਗ੍ਰੰਥ ਸਾਹਿਬ ਜੀ ਦੇ 328 ਰੂਪਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਹੈ ਉਹ ਹੁਣ ਇਹਨਾਂ ਦੀ ਉਹ ਐਫਆਈਆਰ ਵੀ ਮੈਨੂੰ ਜਾਲੀ ਨਜ਼ਰ ਆ ਰਹੀ ਹੈ ਕਿਉਂਕਿ ਐਫਆਈਆਰ ਦਰਜ ਕਰਨ ਤੋਂ ਬਾਅਦ ਭਗਵੰਤਪਾਨ ਨੇ ਮਾਗੀ ਦੇ ਮੇਲੇ ਤੇ ਜਾ ਕੇ ਸਟੇਟਮੈਂਟ ਦਿੱਤੀ ਕਿ ਅਸੀਂ ਜਿਹੜਾ 169 ਸਰੂਪ ਜਿਹੜੇ ਨੇ ਟਰੇਸ ਕਰ ਲਏ ਨੇ ਔਰ ਉਹ ਟਰੇਸ ਹੋਏ ਨੇ ਦੁਆਬੇ ਦਾ ਬੜਾ ਇੱਕ ਬਹੁਤ ਜੀ ਕਹਿੰਦੇ ਕਿ ਲੋਕਾਂ ਦਾ ਜਿੱਥੇ ਆਸਥਾ ਜੁੜੀ ਆ ਰਾਜਾ ਸਾਹਿਬ ਦਾ ਜਿਹੜਾ ਸਥਾਨ ਹੈ ਬੰਗਿਆਂ ਦੇ ਲਾਗੇ ਨਾਬਕਮਲ ਉਹਨਾਂ ਦੇ ਕਈ ਉਹਨਾਂ ਦੀ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਸਥਾਨ ਨੇ ਤੇ ਜਦੋਂ ਉਹਨਾਂ ਤੇ ਇਲਜ਼ਾਮ ਲਾਤਾ ਉਹਨਾਂ ਨੇ ਆ ਕੇ ਬਾਹਰ ਕਹਿਤਾ ਕਿ ਇਹ ਸਰਾਸਰ ਝੂਠਾ ਇਲਜ਼ਾਮ ਹੈ। ਉਹਨਾਂ ਨੇ ਡਿਨਾਈ ਕਰਤਾ। ਫਿਰ ਹਰਪਾਲ ਚੀਮਾ ਉੱਥੇ ਜਾ ਕੇ ਤੇ ਉੱਥੇ ਜਾ ਕੇ ਕਹਿੰਦਾ ਨਹੀਂ ਜੀ ਗਲਤੀ ਹੋ ਗਈ। ਇਹ ਮੁੱਖ ਮੰਤਰੀ ਤੇ ਐਸਆਈਟੀ ਦੇ ਦਰਮਿਆਨ ਮਿਸਕਮਿਊਨੀਕੇਸ਼ਨ ਸੀ। ਐਡੀ ਵੱਡੀ ਨਿਸਕਮਿਊਨੀਕੇਸ਼ਨ ਕੇ ਇੱਕ ਇੰਟਾ ਵੱਡਾ ਪਰਚਾ ਹੋਇਆ ਹੋਵੇ। ਜੇ ਗੈਪ ਪਿਆ ਤੇ ਫਿਰ ਐਸਆਈਟੀ ਦੇ ਕਿਹੜੇ ਬੰਦੇ ਨੇ ਤੁਹਾਨੂੰ ਮਿਸਲੀਡ ਕੀਤਾ ਉਹਦੇ ਤੇ ਪਰਚਾ ਹੋਣਾ ਚਾਹੀਦਾ ਸੀ। ਉਹਦੀ ਅਕਾਉਂਟੇਬਿਲਟੀ ਦੇ ਚੀਫ ਮਿਨਿਸਟਰ ਨੇ ਤੁਹਾਨੂੰ ਮਿਸਲੀਡ ਕੀਤਾ ਪੰਜਾਬ ਦੇ ਯਾਰ ਸਿੱਖ ਸੰਗਤ ਨੂੰ ਉਹਨਾਂ ਦੇ ਬੱਚਾ ਹੋਣਾ ਚਾਹੀਦਾ ਸੀਗਾ ਅੱਛਾ ਇੱਥੇ ਤਾਂ ਰਾਜਨੀਤੀ ਚੱਲ ਰਹੀ ਪੂਰੀ ਪਰ ਮੈਂ ਪੁੱਛਣਾ ਚਾਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਬਾਰੇ ਕਿਉਂ ਚੁੱਪ ਨੇ ਸਾਰੇ ਆਮ ਆਦਮੀ ਪਾਰਟੀ ਦੇ 95 ਵਿਧਾਇਕ ਤੇ ਕੇਜਰੀਵਾਲ ਤੇ ਭਗਵੰਤ ਪਾਣ ਤੇ ਸਪੀਕਰ ਕੁਲਤਾਰ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੀ ਸੌਂ ਖਾਦੀ ਇਸ ਬੰਦੇ ਨੇ ਕੁਲਤਾਰ ਨੇ ਔਰ ਕੇਜਰੀਵਾਲ ਨੇ ਕਿਹਾ ਸੀ 24 ਘੰਟੇ ਚਮੇ ਬੇਦਬੀਆਂ ਕੁਮਰ ਵਿਜੇ ਪ੍ਰਤਾਪ ਨੂੰ ਲੈ ਕੇ ਆਉਣ ਦਾ ਮਕਸਦ ਇਹ ਹੀ ਸੀਗਾ ਨਾ ਉਹਦੇ ਤੇ ਕੁਝ ਕੀਤਾ ਅੱਜ ਮੋੜ ਬੰਬ ਬਲਾਸਟ ਨੂੰ ਹੋਇਆ ਨੂੰ ਅੱਜ ਮੇਰਾ ਖਿਆਲ ਹੈ ਕਿ 9 ਸਾਲ ਹੋ ਗਏ ਜੀ ਸੋ 2017 ਦੇ ਇਲੈਕਸ਼ਨ ਤੋਂ ਪਹਿਲਾਂ ਦਾ ਹੋਇਆ ਸੀਗਾ ਔਰ ਇਹ ਕਹਿ ਰਹੇ ਨੇ ਰਿਪੀਟਡਲੀ ਆਮ ਆਦਮੀ ਪਾਰਟੀ ਦੇ ਲੀਡਰ ਕਿ 2017 ਦਾ ਮੋਡ ਬੌਮ ਬਲਾਸਟ ਆਮ ਆਦਮੀ ਪਾਰਟੀ ਨੂੰ ਸੱਤਾ 'ਚ ਆਉਣ ਤੋਂ ਰੁਕ ਤੋਂ ਰੋਕਣ ਵਾਸਤੇ ਪ੍ਰਬੰਧ ਕੀਤਾ ਗਿਆ ਸੀ ਕਿ ਕਰਾਇਆ ਗਿਆ ਸੀਗਾ ਔਰ ਸਭ ਨੂੰ ਪਤਾ ਵਾ ਕਿ ਮੋਡ ਬੌਮ ਬਲਾਸਟ ਜਿਹੜੀ ਆਰਡੀਐਕਸ ਵਰਤਿਆ ਗਿਆ ਗੱਡੀ ਵਰਤੀ ਗਈ ਉਹ ਡੇਰਾ ਸੱਚਾ ਸੌਦਾ ਵਿੱਚ ਤਿਆਰ ਕੀਤੀ ਗਈ ਤੇ ਉਹਨਾਂ ਵੱਲੋਂ ਕੀਤਾ ਗਿਆ ਕਿ 4 ਸਾਲਾਂ ਵਿੱਚ ਮੋਡ ਬੌਮ ਬਲਾਸਟ ਵਾਸਤੇ ਜਾ ਡੇ ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਤੇ ਬਾਈਬਲ ਕਲਾ ਦੇ ਕਤਲਾਂ ਬਾਰੇ ਇੱਕ ਵਾਰ ਵੀ ਡੇਰਾ ਸੱਚਾ ਸੌਦਾ ਦੇ ਮੁਖੀਆ ਨੂੰ ਲਿਹਾ ਕੇ ਬੁਲਾ ਕੇ ਪ੍ਰੋਡਕਸ਼ਨ ਵਾਰੰਟ ਤੇ ਕੋਈ ਇਨਵੈਸਟੀਗੇਸ਼ਨ ਜਾਂ ਕੋਈ ਉਹਦੀ ਜਾਂਚ ਕਰਾਉਣ ਦੀ ਕੋਸ਼ਿਸ਼ ਕੀਤੀ ਆ ਆਮ ਆਦਮੀ ਪਾਰਟੀ ਨੇ ਨਹੀਂ ਕੀਤੀ ਮੋੜ ਬੋਮਬ્લાਸਟ ਵਾਸਤੇ 8-9 ਬੇਗੁਨਾ ਬੱਚੇ ਮਾਰੇ ਕੇ ਕੁਝ ਨਹੀਂ ਕੀਤਾ ਸੋ ਜਿੱਥੇ ਇਨਸਾਫ ਦੇਣਾ ਉੱਥੇ ਦਿੱਤਾ ਨਹੀਂ ਜਾ ਰਿਹਾ ਤੇ ਜਿੱਥੇ ਸਾਰੇ ਸ਼ਾਰਟਕੱਟ ਮਾਰ ਕੇ ਲੋਕਾਂ ਨੂੰ ਸਿੱਧਾ ਹੀ ਮਾਰ ਦੇਣਾ ਉਹ ਅਥਾਰਟੀ ਦਿੱਤੀ ਜਾ ਰਹੀ ਤੇ ਇਸ ਤਰ੍ਹਾਂ ਦੀਆਂ ਅਨਫਿਟਡ ਪਾਵਰਸ ਪੁਲਿਸ ਨੂੰ ਦੇ ਕੇ ਸਾਡੇ ਸਮਾਜ ਦਾ ਸਾਡਾ ਤਾਣੇ ਬਾਣੇ ਦਾ ਲਾਅ ਐਂਡ ਆਰਡਰ ਦਾ ਬੇੜਾ ਗਰਖ ਕਰ ਰਹੇ ਨੇ ਤੋਂ ਮੈਂ ਅੱਜ ਜੋ ਇਹਦੇ ਨਾਲ ਟੋਟੈਲਿਟੀ ਹੋਈ ਆ ਇੱਕ ਤਾਂ ਇਹ ਜਿਹੜੀ ਐਫ ਆਈ ਆਰ ਆ ਮੈਨੂੰ ਲੱਗਦਾ ਬਹੁਤ ਫਰਜ਼ੀ ਜੇ ਧੁਰਮ ਲਾਏ ਲੱਗਦੇ ਨੇ ਬਹੁਤ ਘੱਟ ਨੇ ਆਉ ਆਈ ਡੋਨੋ ਆਫਸਰ ਦੇ ਸ਼ੁੱਡ ਹੈ ਬੀਨ ਸਸਪੈਂਡਡ ਬਾਏ ਨਾਓ ਅਰੈਸਟਡ ਆਫਕੋਰਸ ਐਂਡ ਇਹਦੇ ਤੇ ਅਬਡਕਸ਼ਨ ਤੇ ਕਿਡਨੈਪਿੰਗ ਕਿਸੇ ਦੀ ਕਿਸੇ ਨੂੰ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖਣਾ ਫਿਰ ਉਹਦੇ ਤੇ 3 ਡਿਗਰੀ ਟੌਰਚਰ ਅਟੈਂਪਟ ਕਰਨਾ ਇਹ ਸਾਰੀਆਂ ਧਰਾਵਾਂ ਚਾਹੇ ਜਿਹੜਾ ਪੁਰਾਣਾ ਆਈ ਪੀ ਸੀ ਦਾ ਲਾਅ ਸੀਗਾ ਉਹ ਸਾਰੇ ਸੈਕਸ਼ਨ ਲੱਗਣੇ ਚਾਹੀਦੇ ਆ ਔਰ ਦਿਸ ਇਜ਼ ਐਨ ਅਟੈਂਪਟ ਔਨ ਹਿਸ ਲਾਈਫ ਇਹਦੇ ਤੇ 307 ਦਾ ਨਾਲ ਪਰਚਾ ਦਰਜ ਹੋਣਾ ਚਾਹੀਦਾ ਔਰ ਇਹਦੇ ਅਸਲ ਵਿੱਚ ਤਾਂ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ ਅਗਰ ਚੀਫ ਮਿਨਿਸਟਰ ਸਾਹਿਬ ਦੇ ਵਿੱਚ ਕੋਈ ਬਾੜਾ ਮੋਟਾ ਇਨਸਾਫ ਦਾ ਕੋਈ ਮਾਦਾ ਬਚਿਆ ਜਿਹੜਾ ਕਿ ਨਜ਼ਰ ਨਹੀਂ ਆ ਰਿਹਾ ਹੁਣ ਤਾਂ ਹੀ ਸ਼ੁੱਡ ਆਰਡਰ ਇਮੀਡੀਏਟ ਜੁਡੀਸ਼ੀਅਲ ਇਨਕੁਆਇਰੀ ਟੂ ਫਾਈਂਡ ਆਊਟ ਹਾਊ ਦਿਸ ਬੋਏ ਵਾਸ ਬੀਟਨ ਅਪ ਸੋ ਬਰੂਟਲੀ ਐਂਡ ਇਹ ਜਿਹੜਾ ਕੇਸ ਆ ਇਹ ਇਕੱਲਾ ਕੋ ਆਈਸੋਲੇਟਿਡ ਕੇਸ ਨਹੀਂਗਾ ਪੰਜਾਬ ਦੇ ਵਿੱਚ ਮੈਂ ਪਿੱਛੇ ਉਨ ਯਾਦ ਹੋਣਾ ਬਠਿੰਡੇ ਇੱਕ ਨੌਜਵਾਨ ਨੂੰ ਸੀਆਈਏ ਦੀ ਕਸਟਡੀ ਵਿੱਚ ਉਹਦੇ ਖਰੇ ਡੇਢ 200 ਥਾਂ ਦੇ ਉੱਤੇ ਕਰੰਟ ਲਾ ਕੇ ਪ੍ਰਾਈਵੇਟ ਪਾਰਟ ਸੇ ਮਾਰ ਦਿੱਤਾ ਸੀਗਾ ਉਹਦਾ ਵੀ ਕਿਸੇ ਨੇ ਇਹ ਨਹੀਂ ਪੁੱਛਿਆ ਇਸ ਕਰਕੇ ਇਦਾਂ ਦਾ ਕਲਚਰ ਪੰਜਾਬ ਚ ਕਦੀ ਵੀ ਨਹੀਂ ਸੀਗਾ ਇਸ ਲੈਵਲ ਤੱਕ ਜਾ ਕੇ ਕਿ ਪੁਲਿਸ ਨੂੰ ਤੁਸੀਂ ਸਿੱਧਾ ਹੀ ਅਧਿਕਾਰ ਦਿੱਤਾ ਪਰਚਿਆਂ ਤੱਕ ਤਾਂ ਅਧਿਕਾਰ ਸੁਣਿਆ ਸੀਗਾ ਲੇਕਿਨ ਕਿਸੇ ਦੀ ਜਾਨ ਲੈਣਾ ਇਹ ਸਰਾ ਸਰ ਜਿਹੜਾ ਹੈ ਬਹੁਤ ਵੱਡਾ ਅਪਰਾਧ ਆ ਔਰ ਮੈਨੂੰ ਲੱਗਦਾ ਵਾ ਕਿ ਅੱਜ ਪੰਜਾਬ ਅਨਸਫ ਸਟੇਟ ਬਣ ਗਿਆ ਲਾਅ ਐਂਡ ਆਰਡਰ ਇੱਥੇ ਡਿੱਗ ਚੁੱਕਾ ਖਤਮ ਹੋ ਚੁੱਕਾ ਵਾ ਗੈਂਗਸਟਰ ਦਾ ਬੋਲਬਾਲਾ ਵਾ ਫਰੋਤੀਆਂ ਲਈਆਂ ਜਾ ਰਹੀਆਂ ਨੇ ਕਤਲੂਗਾਰੀ ਧੋਹ ਚੋਰੀ ਐਸਐਸਪੀ ਦੇ ਦਫ਼ਤਰਾਂ ਦੇ ਬਾਹਰ ਇਹਨਾਂ ਦਾ ਐਕਸਪਾਈ ਮਾਰ ਦਿੱਤਾ ਪਿਛਲੇ ਦਿਨਾਂ ਵਿੱਚ ਨਾਬੇ ਦਾ ਸੀਗਾ ਕਨਸਟੇਬਲ ਉਹ ਮਰ ਗਿਆ ਵਾ ਡੇਰਾ ਬਾਬਾ ਨਾਨਕ ਦੇ ਵਿੱਚ ਕੱਲ ਪਰਸੋ ਕਤਲ ਕੀਤਾ ਗਿਆ ਵਾ ਇਸ ਤਰ੍ਹਾਂ ਦੇ ਕਤਲ ਜਿਹੜੇ ਇੱਕ ਦੀ ਪੰਜਾਬ ਵਿੱਚ ਅਨਹਰਟ ਸੀਗੇ ਔਰ ਮੈਂ ਅੱਜ ਤੁਹਾਡੇ ਸਾਹਮਣੇ ਖਦਸ਼ਾ ਜਿਤਾ ਰਿਹਾ ਵਾਂ ਕਿ ਇਹ ਜ਼ਾਲਮ ਇੱਥੋਂ ਤੱਕ ਉੱਤਰ ਗਏ ਨੇ ਕਿ ਇਹ ਆਪਣੇ ਵਿਰੋਧੀਆਂ ਨੂੰ ਫਿਜ਼ਿਕਲੀ ਇਲੀਮੀਨੇਟ ਕਰਾ ਸਕਦੇ ਨੇ ਇਲੀਮੀਨੇਟ ਇਸੇ ਨੂੰ ਪੁਲਿਸ ਸਟੇਟ ਕਹਿੰਦੇ ਨੇ ਜੇ ਇਹਨਾਂ ਨੂੰ ਲੱਗਿਆ ਕਿ ਕੋਈ ਸਾਡਾ ਵੱਡਾ ਦੁਸ਼ਮਣ ਆ ਕਿਸੇ ਦਾ ਐਕਸੀਡੈਂਟ ਕਰਾ ਸਕਦੇ ਨੇ ਕਿਉਂਕਿ ਕਿੰਨੀ ਸਿਕਿਉਰਿਟੀ ਦਿੱਤੀ ਆ ਆ ਵਧਾਇਕਾਂ ਨੂੰ ਜਾਂ ਜੋ ਆਪੋਜੀਸ਼ਨ ਲੀਡਰਸ ਨੇ ਕਿਸੇ ਨੂੰ ਕਿਸੇ ਤਰ੍ਹਾਂ ਨਾਲ ਮਰਵਾ ਸਕਦੇ ਔਰ ਇਹ ਅਗੇਨ ਫਿਰ ਮੈਂ ਲਾਸਟ ਗੱਲ ਕਹਿ ਕੇ ਤੁਹਾਡੇ ਸਵਾਲ ਤੋਂ ਪੁੱਛ ਲਿਓ ਇਹ ਐਗਜ਼ੈਕਟਲੀ ਬੀਜੇਪੀ ਦੀ ਉਹੀ ਪਾਲਿਸੀ ਆ ਡੀਪ ਸਟੇਟ ਦੀ ਪਾਲਿਸੀ ਆ ਜਿਸ ਤਰ੍ਹਾਂ ਨਾਲ ਅਸੀਂ ਤੇ 90 ਦੇ ਦਹਾਕੇ ਵਿੱਚ ਸਾਡੀ ਫਿਜ਼ੀਕਲ ਐਲੀਮੀਨੇਸ਼ਨ ਹੋਈ ਔਰ ਬੀਜੇਪੀ ਦੀ ਡੀਪ ਸਟੇਟ ਪਾਲਿਸੀ ਤੇ ਏਜੰਸੀਆਂ ਨੇ ਓਵਰ ਸੀਜ਼ ਤੱਕ ਇਹ ਪਾਲਿਸੀ ਕੈਰੇ ਆਊਟ ਕੀਤੀ ਕੈਨੇਡਾ ਦੇ ਵਿੱਚ ਨਿਜਰ ਦਾ ਕਤਲ ਇੰਗਲੈਂਡ ਦੇ ਵਿੱਚ ਇੱਕ ਸਿੱਖ ਲੀਡਰ ਦਾ ਕਤਲ ਔਰ ਦੀਪ ਸਿੱਧੂ ਦੇ ਕਤਲ ਅੱਜ ਸਾਨੂੰ ਨਜ਼ਰ ਆਉਂਦਾ ਕਿ ਦੀਪ ਸਿੱਧੂ ਦਾ ਕਤਲ ਐਕਸੀਡੈਂਟ ਨਹੀਂ ਉਹ ਵੀ ਐਵਰੀ ਪੋਸਿਬਿਲਟੀ ਹੈ ਕਿ ਉਹਦਾ ਵੀ ਕਤਲ ਕਰਵਾਇਆ 댓 ਮੀਨਸ ਨੋਬਾਡੀ ਸੇਫ ਐਟ ਲੀਸਟ ਇਨ ਦਿਸ ਸਟੇਟ ਸਾਡੀ ਸਟੇਟ ਵਿੱਚ ਆਪੋਜੀਸ਼ਨ ਦੇ ਲੀਡਰਸ ਅਨ ਸੇਫ ਨੇ ਇਦਾਂ ਦਾ ਕੁਝ ਵੀ ਇਕਰਾਰ ਹੈ ਇੰਨੀ ਜ਼ਿਆਦਾ ਪਾਵਰਸ ਖੁੱਲ ਜਿਹੜੀ ਪੁਲਿਸ ਨੂੰ ਦਿੱਤੀ ਹੋਈ ਆ ਇਸੇ ਨੂੰ ਤਾਨਾਸ਼ਾਹੀ ਕਹਿੰਦੇ ਨੇ ਇਸੇ ਨੂੰ ਡਿਕਟੇਟਰਸ਼ਿਪ ਕਿਹਾ ਜਾਂਦਾ ਵਾ ਔਰ ਇਸੇ ਨੂੰ ਹੀ ਅ ਅਥਾਰਟੀਰੀਅਨ ਰਾਜ ਜਿਹੜਾ ਕਿਹਾ ਜਾਂਦਾ ਹਾਂ ਜੀ ਸਰਕਾਰ ਪ੍ਰਸ਼ਾਸਨ ਨੇ ਪਰਚਾ ਤਾਂ ਰਜਿਸਟਰ ਕਰ ਦਿੱਤਾ ਤੁਹਾਨੂੰ ਕੀ ਲੱਗਦਾ ਕਿ ਤਾਰਾਵਾ ਦੇ ਵਿੱਚ ਕਮੀ ਆ ਕਿ ਤੁਸੀਂ ਕਿਸ ਤਰ੍ਹਾਂ ਦੀ ਮੈਂ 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 ਦੇਖੋ ਪਹਿਲੀ ਗੱਲ ਤਾਂ ਜੀ ਇਦਾਂ ਦਾ ਇੰਨੀ ਹਿਊਮਨ ਰਾਈਟ ਵਾਇਲੇਸ਼ਨ ਇਹ ਅ ਅ ਅ ਅਨਕਾਲਡ ਫੋਰਸ ਸੀ ਇਹਦਾ ਕੋਈ ਐਫ ਆਈ ਆਰ ਇਜ਼ ਨਾਟ ਦ ਸੋਲੂਸ਼ਨ ਇਹਦਾ ਪੁਲਿਸ ਫੋਰਸ ਨੂੰ ਇਹਨਾਂ ਨੂੰ ਇਹ ਇਹਨਾਂ ਨੂੰ ਸੈਂਸਿਟਾਈਜ਼ ਕਰਨਾ ਚਾਹੀਦਾ ਵਾ ਇਹਨਾਂ ਦੀ ਤਾਂ ਦੁਬਾਰਾ ਟ੍ਰੇਨਿੰਗ ਹੋਣ ਦੀ ਲੋੜ ਆ ਜੇ ਪੁਲਿਸ ਵਾਲੇ दारू ਪੀ ਕੇ ਜਾਂ ਮੁਜਰਮ ਬਣ ਜਾਂਦੇ ਨੇ ਜਾਂ ਉਹਨਾਂ ਨੂੰ ਇਦਾਂ ਕੋਈ 3rd ਡਿਗਰੀ ਟੌਰਚਰ ਕਰਦੇ ਇਹਨਾਂ ਇਹਦਾ ਮਤਲਬ ਇਹਨਾਂ ਦੀ ਟ੍ਰੇਨਿੰਗ ਵਿੱਚ ਕੋਈ ਲਿਕੂਨਾ ਵਾ ਇਹਦਾ ਸਾਰਾ ਟ੍ਰੇਨਿੰਗ ਪ੍ਰੋਸੈਸ ਰਿਵਿਊ ਹੋਣਾ ਚਾਹੀਦਾ ਵਾ ਔਰ ਇਹਨਾਂ ਦੇ ਖਿਲਾਫ ਜਿੱਦਾਂ ਮੈਂ ਕਿਹਾ ਕਿ ਅਬਡਕਸ਼ਨ ਕਿਡਨਾਪਿੰਗ ਅਟੈਂਪਟ ਟੂ ਮਰਡਰ ਦੀ ਐਫਆਈਆਰ ਦੇ ਸੈਕਸ਼ਨ ਹੋਣੇ ਚਾਹੀਦੇ ਆ ਔਰ ਸਸਪੈਂਸ਼ਨ ਆਫ ðiਜ਼ ਐਂਡ ਪਲਸ ਇੱਕ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਦੈਟਸ ਅ ਮ ਕੋ ਪਤਾ ਲੱਗਿਆ ਕਿ ਛੋਟੇ ਮੋਟੇ ਕੋ ਬੋਕਰ ਪਾਰਟੀ ਦੇ ਲੀਡਰ ਵੀ ਇਥੇ ਇਨਵੋਲਡ ਆ ਉਹਨਾਂ ਦੇ ਵੀ ਕੋਈ ਪਰਚਾ ਦਰਜ ਕੀਤਾ ਪਰ ਤੁਸੀਂ ਦੇਖ ਲੈਣਾ ਕਿ ਤੁਸੀਂ ਐਸੀ ਐਫ ਆਈ ਆਰ ਨੂੰ ਟੈਸਟ ਕੇਸ ਬਣਾ ਲੈਣਾ ਤੁਸੀਂ মিডিਆ ਆ ਲੁਧਿਆਣਾ ਦੇ ਤੁਸੀਂ ਦੇਖ ਲੈਣਾ ਇਹਦਾ ਲੌਜੀਕਲ ਕਨਕਲੂਜਨ ਕੁਝ ਵੀ ਨਹੀਂ ਨਿਕਲੇਗਾ ਐਂਡ ਆਫ ਦਿ ਡੇ ਪੁਲਿਸ ਵਿਲ ਬੀ ਪ੍ਰੋਟੈਕਟਿਡ ਜਿਹੜਾ ਪਰਿਵਾਰ ਦਾ ਖਾਤਾਲਾ ਕਾ ਬਲਾਅ ਹੋਇਆ ਉਸਦਾ ਕਿੱਥੋਂ ਤੱਕ ਗੱਲ ਹੋਈ ਹੈ ਜਿਹੜੀ ਮਹਾਲੀ ਦੇ ਵਿੱਚ ਸਹੀ ਗੱਲ ਰੱਖੀ ਉਹ ਤਾਂ ਹੈ ਬਿਲਕੁਲ ਬਲੈਕ ਐਂਡ ਵਾਈਟ ਕੇਸ ਕਰਪਸ਼ਨ ਦਾ ਜੀ ਇੱਕ ਸ਼ੈਤਾਨ 84 ਕਿਲੋਮੀਟਰ ਸੜਕਾ ਮੋਹਾਲੀ ਜਿਹੜਾ ਬਹੁਤ ਅੱਛਾ ਸ਼ਹਿਰ ਬਣਿਆ ਹੋਇਆ ਵਾ ਉਹਦੇ ਲਈ 1000 ਕਰੋੜ ਰੁਪਏ ਦਾ ਬਜਟ ਅਲੋਕੇਟ ਕੀਤਾ ਗਿਆ 300 ਤੇ 83 ਪੰਜਾਬ ਦੇ ਇੱਕ ਜਿਹੜੇ ਕੰਟਰੈਕਟਰਸ ਆ ਪੰਜਾਬ ਰਜਿਸਟਰਡ ਉਹ ਸਾਰਿਆਂ ਨੂੰ ਬਾਹਰ ਕੱਢ ਕੇ ਜਿਹੜਾ ਟੈਂਡਰ ਆ ਫਾਰ ਮੇਨਟੇਨੈਂਸ ਆਫ 84 ਕਿਲੋਮੀਟਰ ਰੋਡਸ ਇਨ ਮੋਹਾਲੀ 에ਰਪੋਰਟ ਰੋਡ ਇਨਕਲੂਡਿਡ ਉਹਦਾ ਇੱਕ ਟੇਲਰ ਮੇਡ ਟੈਂਡਰ ਕਰਕੇ ਤੇ ਦਿੱਲੀ ਦੀ ਕਿਸੇ ਆਪਣੀ ਫਰਮ ਨੂੰ ਦਿੱਤਾ ਆਊਟਸੋਰਸ ਕੀਤਾ ਜਿਵੇਂ ਬਾਕੀ ਸਾਰਾ ਰਾਜ ਦਿੱਲੀ ਉਹ ਚੱਲ ਰਿਹਾ ਇਦਾਂ ਇਹਦੀ ਤਾਂ ਗਵਰਨਰ ਪੰਜਾਬ ਨੂੰ ਮੈਂ ਚਿੱਠੀ ਲਿਖੀ ਕਿ ਇਹਦੀ ਤਹਿਕੀਕਤ ਤੁਰੰਤ ਹੋਣੀ ਚਾਹੀਦੀ ਹੈ ਮੈਂ ਸਭ ਪਰਿਵਾਰ ਦੇ ਨਾਲ ਮੁਲਾਕਾਤ ਕਰਕੇ ਪਹੁੰਚਿਆ ਪਰਿਵਾਰ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਅਸੀਂ ਉਹਨਾਂ ਨਾਲ ਹਮਦਰਦੀ ਕੀਤੀ ਹੈ ਜੀ ਔਰ ਉਹਨਾਂ ਨੂੰ ਯਕੀਨ ਦਿਵਾਇਆ ਕਿ ਤੁਹਾਡੇ ਵਾਸਤੇ ਅਸੀਂ ਹਰ ਵਕਤ ਤੁਹਾਡੀ ਮਦਦ ਕਰਾਂਗੇ ਔਰ ਉਹਨਾਂ ਨੇ ਤੁਸੀਂ ਦੇਖੋ ਨਾ ਤੁਸੀਂ ਪਹਿਲਾਂ ਇਹਨਾਂ ਦੇ ਵਿੱਤੀ ਹਾਲਾਤ ਦੇਖ ਲਓ ਜੀ ਅੱਜ ਪੰਜਾਬ ਦੇ ਵਿੱਚ ਸਟੈਬਲਿਸ਼ਮੈਂਟ ਨਾਲ ਸਟੇਟ ਨਾਲ ਲੜਨਾ ਸੌਖਾ ਜੀ ਕਿਤੇ ਇਹਨਾਂ ਨੂੰ ਕਿੰਨੇ ਰਿਸੋਰਸਸ ਨੇ ਇਹ ਤੁਹਾਨੂੰ ਡਰਾ ਵੀ ਸਕਦੇ ਨੇ ਇਹ ਤੁਹਾਨੂੰ ਲਾਲਚ ਵੀ ਦੇ ਸਕਦੇ ਨੇ ਤੋ ਪਰਿਵਾਰ ਨਾਲੇ ਇਹਨਾਂ ਦੇ ਪਰਿਵਾਰ ਨੂੰ ਲਾ ਬਾਰੇ ਕਿੰਨੀ ਕਵਾਕਫੀ ਹਤਾ ਇਹਨਾਂ ਨੇ ਕੋਈ ਐਡਵੋਕੇਟ ਸਾਹਿਬ ਨੇ ਉਹ ਕਹਿੰਦੇ ਅਸੀਂ ਸਾਹਮਣੂ ਆ ਰਹੇ ਨੇ ਉਹਨਾਂ ਨੂੰ ਮਿਲਣ ਤੋਂ ਬਾਅਦ ਉਹ ਦੱਸ ਸਕਣਗੇ ਕਿ ਸਾਡੇ ਨਾਲ ਇਨਸਾਫ ਹੋਇਆ ਕਿ ਨਹੀਂ ਉਹਨਾਂ ਨੂੰ ਬਹੁਤੀ ਜਾਣਕਾਰੀ ਵੀ ਨਹੀਂ ਕਿ ਬੰਦੇ ਅਰੈਸਟ ਹੋਏ ਕਿ ਨਹੀਂ ਹੋਏ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਇਤਲਾ ਨਹੀਂ ਦਿੱਤੀ ਗਈ ਸੋ ਕੁੱਲ ਮਿਲਾ ਕੇ ਵਾਟ ਸ਼ੁਡ ਆਈ ਸੇ ਕੰਪਲੀਟ ਜੰਗਲ ਰਾਜ ਆ ਔਰ ਪੰਜਾਬ ਦੇ ਵਿੱਚ ਕਾਨੂੰਨ ਤੇ ਵਿਵਸਥਾ ਨਾਮ ਦੀ ਕੋਈ ਚੀਜ਼ ਨਹੀਂ ਖਤਮ ਹੋ ਚੁੱਕਾ ਸਾਰਾ ਇਹ ਤਾਂ ਨਜ਼ਰ ਆ ਹੀ ਰਿਹਾ ਜੀ ਜਿਹੜਾ ਵਿਚਾਰਾ ਆਪਣੇ ਪਰਿਵਾਰ ਚੋਂ ਮੈਂ ਤਾਂ ਸਈਓ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਦੇਖ ਸਕਦੇ ਹੋ ਕਿ ਪਰਵਾਤ ਪਰਿਵਾਰ ਗੁਰਬਤ ਨਾਲ ਲੜ ਰਿਹਾ ਵਾ ਤੋਂ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਅਰਨਿੰਗ ਮੇਲ ਮੈਂਬਰ ਸਿਗਾ ਉਹਦੇ ਤੇ ਏਡੀ ਵੱਡੀ ਜ਼ਿਆਤੀ ਹੋਈ ਆ ਇਹ ਤਾਂ ਐਕਚੁਅਲੀ ਸਪੀਕਿੰਗ ਤਾਂ ਜੇ ਕੋਈ ਇਨਸਾਫ ਪਸੰਦ ਤੇ ਕੋਈ ਮੁੱਖ ਮੰਤਰੀ ਜਿਹਦੀ ਕੋਈ ਜ਼ਮੀਰ ਜਾਗਦੀ ਆ ਜਿਹੜਾ ਕੋਈ ਧਰਮ 'ਚ ਵਿਸ਼ਵਾਸ ਰੱਖਦਾ ਉਹਦੇ ਵਾਸਤੇ ਤਾਂ ਬਹੁਤ ਡਰਾਸਟਿਕ ਐਕਸ਼ਨ ਲੈਣਾ ਚਾਹੀਦਾ ਸੀ ਲੇਕਿਨ ਉਹਨਾਂ ਨੇ ਲਿਆ ਨਹੀਂ ਇੱਕ ਰੂਟੀਨ ਐਫ ਆਈ ਆਰ ਜੀ ਕਰਦੀ ਆਈ ਡੋਟ ਨੋ ਅਬਾਊਟ ਦ ਫੈਮਿਲੀ ਬਟ ਆਈ ਐਮ ਡੈਫੀਨਿਟਲੀ ਦ ਪਬਲਿਕ ਇਜ਼ ਨੋਟ ਸੈਟੀਸਫਾਈਡ ਐਟ ਆਲ ਬੀਐਸਪੀ ਸਾਹਿਬ ਕਹਿ ਰਹੇ ਆ ਕਿ ਇਹਨਾਂ ਨੇ ਵਿੰਡੋ ਨੇ ਡਰਿੰਕ ਕੀਤੀ ਹੋਈ ਸੀ ਉੱਥੇ ਕਾਫੀ ਹੰਗਾਮਾ ਕਰ ਰਹੇ ਸੀ ਲੱਗਦਾ ਆਪਾਂ ਇਹ ਮੰਨ ਕੇ ਚੱਲੋ ਇੱਕ ਮਿੰਟ ਕਿ ਗੈਂਗਸਟਰ ਗਲਤ ਕੰਮ ਕਰ ਰਹੇ ਨੇ ਹੋ ਸਕਦਾ ਐਨਡੀਪੀਐਸ ਦਾ ਜਿਹੜਾ ਬੰਦੇ ਕਰਦੇ ਨੇ ਉਹ ਵੀ ਕੰਮ ਗਲਤ ਕਰਦੇ ਕੀ ਕਾਨੂੰਨ ਦੀ ਪ੍ਰਕਿਰਿਆ ਨੂੰ ਬਾਈਪਾਸ ਕਰਨ ਦਾ ਫਿਜ਼ੀਕਲੀ ਅਸਾਲਟ ਕਰਨ ਦਾ ਬੰਦੇ ਮਾਰਨ ਦਾ ਘਰ ਟਰੋਣ ਦਾ ਅਧਿਕਾਰ ਕਹਿੰਦੇ ਦਿੱਤਾ ਹੈ ਨਾ ਮੇਰੀ ਤਾਂ ਸਿੰਪਲ ਜਾਲ ਲੈਟਸ ਪ੍ਰਿਜ਼ੂਮ ਕਿ ਇਸ ਮੁੰਡੇ ਨੇ ਨੌਜਵਾਨ ਨੇ ਪੀਤੀ ਵੀ ਹੋਊਗੀ ਪਹਿਲੀ ਗੱਲ ਤਾਂ ਜੇ ਇਹਨੇ ਪੀਤੀ ਤਾਂ ਕੀ ਪੁਲਿਸ ਵਾਲਾ ਤਾਂ ਮੈਡੀਕਲ ਕਰਾਇਆ ਜਿਨ੍ਹਾਂ ਨੇ ਕੁੱਟਿਆ ਉਹਨਾਂ ਨੇ ਪੀਤੀ ਸੀ ਕਿ ਨਹੀਂ ਪੀਤੀ ਸੀ ਨਾਲੇ ਤੁਹਾਨੂੰ ਕਹਿੰਦੇ ਅਧਿਕਾਰ ਦਿੱਤਾ ਕਿ ਤੁਸੀਂ ਸਾਰਾ ਤੁਹਾਨੂੰ ਜਦ ਲਾਅ ਦਿੱਤਾ ਵਾ ਬਾਬਾ ਸਾਹਿਬ ਅੰਬੇਦਕਰ ਦਾ ਲਾਅ ਤੁਸੀਂ ਉਹਦੇ ਤੇ ਕੋਈ ਵੀ ਐਫਆਈਆਰ ਦਰਜ ਕਰੋ ਉਹਨੂੰ ਪੁਲਿਸ ਕਸਟਡੀ ਚ ਰੱਖੋ ਉਹਨੂੰ ਜੁਡੀਸ਼ੀਅਲ ਕਸਟਡੀ ਚ ਭੇਜ ਦਿਓ ਉਹਨੂੰ ਭਾਵੇਂ 2 ਸਾਲ ਜੇਲ੍ਹ ਵਿੱਚ ਰੱਖੋ ਪਰ ਕਿਸੇ ਦੀ ਲੱਤਾਂ ਤੋੜ ਦੇਣੀਆਂ ਕਿਸੇ ਦੇ ਢੂਏ ਦੇ ਵਿੱਚ ਡੰਡੇ ਵਾਰ ਦੇ ਕਿਸੇ ਦੇ ਨੋਨੋਚ ਲੈਣੇ ਕਿਸੇ ਦੀ ਪੱਗ ਲਾ ਦੇਣੀ ਕਿਸੇ ਦੀ ਦਾੜੀ ਪੱਟ ਦੇਣੀ ਇਹ ਕਿੱਥੋਂ ਦਾ ਕਾਨੂੰਨ ਹੈ ਇਹ ਬਸ ਇੰਨੀ ਗੱਲ ਮੈਨੂੰ ਭਗਵੰਤਪਾਨ ਤੇ ਕੇਜਰੀਵਾਲ ਸਮਝਾ ਦੇਣ ਕਿ ਕੀ ਬਾਬਾ ਸਾਹਿਬ ਕੇ ਬਾਬਾ ਸਾਹਿਬ ਅੰਬੇਦਕਰ ਦਾ ਕਾਨੂੰਨ ਇਹ ਸਿਖਾਉਂਦਾ ਸੀ ਕਿਹਨਾਂ ਸਾਹਿਬ ਮਾਮਲਾ ਜੇ ਹੁੰਦਾ 8 ਨੰਬਰ ਥਾਣੇ ਤੇ ਲੈ ਜਾ ਕੇ ਕੁੱਟੇ ਜਾਂਦਾ 4 ਨੰਬਰ ਥਾਣੇ ਤੇ ਲੱਗਦਾ ਹੈ ਕਿ ਇਹ ਪੁਲਿਸ ਇਹਨੂੰ ਲੁਕਾਉਣਾ ਚਾਹੁੰਦੀ ਹੈ ਮੈਂ ਉਸ ਤੋਂ ਕਹਿ ਰਿਹਾ ਨਾ ਜੀ ਕਿ ਇਹ ਸਾਰਾ ਛੇੜੀ ਨੈਟਵਰਕ ਹੈ ਹੁਣ ਪੁਲਿਸ ਨੂੰ ਪੁਲਿਸ ਦੀ ਇਨਕੁਆਇਰੀ ਦਿਓਗੇ ਤੇ ਕੌਣ ਕਰੂਗਾ ਅਜ ਤੱਕ ਕਿਹੜੇ ਪੁਲਿਸ ਵਾਲੇ ਨੂੰ ਪ ਕਿਸੇ ਨੇ ਨਹੀਂ ਕਰਨਾ ਤਾਂ ਹੀ ਮੈਂ ਕਹਿ ਰਿਹਾ ਕਿ ਇਹਦੇ ਵਿੱਚ ਸਹੀ ਮੈਨੇ ਵਿੱਚ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਔਰ ਜੱਜ ਸਾਹਿਬ ਨੂੰ ਆਣ ਕੇ ਸਾਰੇ ਤਹਿਕੀਕਾਤ ਤੇ ਫੈਕਸਡ ਚੈੱਕ ਕਰਨੇ ਚਾਹੀਦੇ ਔਰ ਅਕੋਰਡਿੰਗਲੀ ਸਜ਼ਾ ਦੋਸ਼ੀਆਂ ਨੂੰ ਮਿਲਣੀ ਚਾਹੀਦੀ